ਮੇਰਾ ਨਾਮ ਤਰਲੋਚਨ ਸਿੰਘ ਹੈ ਜੀ, ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ।
ਅੱਜ ਥਾਣੇ ਦੇ ਵਿੱਚ ਇਕੱਠ ਹੋਇਆ, ਐਸਐਚਓ ਸਾਹਿਬ ਨੂੰ ਮਿਲੇ ਹੋ, ਕੀ ਮਸਲਾ ਇਸ ਤਰ੍ਹਾਂ?
ਮਸਲਾ ਜਿਹੜਾ ਵਾ ਉਹ ਬੜਾ ਹਾਸੋਹੀਣਾ ਵਾ ਜਿਹੜਾ ਪੁਲਿਸ ਨੇ ਕੀਤਾ, ਤੇ ਇੱਕ ਇਹ ਵੀ ਚਿੰਤਾ ਦਾ ਵਿਸ਼ਾ ਵੀ ਆ ਕਿ ਜੋ ਪਿਛਲੇ ਸਮੇਂ 'ਚ ਅੱਤਵਾਦ ਦੇ ਸਮੇਂ ਹੁੰਦਾ ਰਿਹਾ, ਅੱਜ ਉਹ ਦੁਬਾਰੇ ਝਬਾਲ ਪੁਲਿਸ ਨੇ ਇਹ ਗੱਲ ਨੂੰ ਦੁਹਰਾਇਆ ਕਿ ਭੁੱਚਰ ਤੋਂ ਇਹ ਸਾਡਾ ਵੀਰ ਆ ਗ੍ਰੰਥੀ ਸਿੰਘ, ਗੁਰਦੁਆਰਾ ਸਾਹਿਬ ਦਾ ਗ੍ਰੰਥੀ, ਲੰਮੇ ਸਮੇਂ ਤੋਂ 30-35 ਸਾਲ ਤੋਂ ਗੁਰਦੁਆਰੇ ਸਾਹਿਬ ਗੁਰੂ ਘਰ ਦੀ ਸੇਵਾ ਕਰਦਾ, ਬਾਣੇ ਦੇ ਵਿੱਚ ਰਹਿੰਦਾ। ਤੇ ਇਹਨੂੰ 14 ਤਰੀਕ ਨੂੰ ਰਾਮ ਸਿੰਘ ਏਐਸਆਈ ਜਿਹੜਾ ਵਾ ਉਹ ਘਰੋਂ ਲੈ ਕੇ ਆਉਂਦਾ ਵੀ ਤੇਰਾ ਜਿਹੜਾ ਵਾ ਚਿੱਟੇ ਦੇ ਵਿੱਚ ਨਾਂ ਆਇਆ, ਚਿੱਟਾ ਵੇਚਣ ਵਾਲਿਆਂ 'ਚ। ਤੇ ਜਦੋਂ ਇਹਨੂੰ ਘਰੋਂ ਲੈ ਆਏ ਆ, ਲਿਆ ਕੇ ਤੇ ਮੁੜ ਕੇ ਆਂਹਦੇ ਵੀ ਤੈਨੂੰ ਸੀਆਈਏ ਸਟਾਫ ਖੜਨਾ, ਤਰਨ ਤਾਰਨ ਘੁਮਾ ਕੇ ਲਿਆ ਕੇ ਤੇ ਇਹਦੇ ਕੋਲ 25,000 ਰੁਪਈਆ ਲੈ ਲਿਆ ਤੇ ਲੈ ਕੇ ਤੇ ਇਹਨੂੰ ਤਤਕਾਲਾਂ ਨੂੰ ਬੰਦਿਆਂ ਨੇ ਮੋਹਤਬਰਾਂ ਨੂੰ ਸਪੁਰਦਾਰੀ ਪਾ ਕੇ ਤੇ ਵਾਪਸ ਕਰਤਾ। ਖਲੋ ਜੋ।
ਹਾਂਜੀ ਬਾਬਾ ਜੀ।
ਜਦੋਂ ਇਹਨਾਂ ਨੇ ਉਹ ਪੈਸੇ ਲੈ ਕੇ ਤੇ ਮੋਹਤਬਰਾਂ ਨੇ ਚੌਂ ਨੇ ਸਾਈਨ ਕਰਕੇ ਤੇ ਪੁਲਿਸ ਨੇ ਆਪਣੇ ਰਜਿਸਟਰ ਤੇ ਲਿਖ ਲਿਆ ਕਿ ਇਹ ਬੰਦਾ ਜਿਹੜਾ ਵਾ ਇਹ ਬਿਲਕੁਲ ਸਾਫ਼ ਸੁਥਰਾ ਵਾ, ਇਹ ਤੇ ਕੋਈ ਕਾਰਵਾਈ ਨਹੀਂ ਬਣਦੀ, ਤੇ ਇਹਨੂੰ ਛੱਡ ਦਿੱਤਾ। 16 ਤਰੀਕ ਨੂੰ ਫੇਰ ਇਹਨੂੰ ਘਰੋਂ ਸੱਦਿਆ, ਨਾਲ ਸਾਡੇ ਕੈਪਟਨ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਆ, ਉਹ ਮੋਟਰਸਾਈਕਲ ਤੇ ਲੈ ਕੇ ਆਏ ਆ ਵੀ ਇੱਕ ਤੁਹਾਡੇ ਸਾਈਨ ਕਰਾਉਣੇ, ਇਹਨੂੰ ਲੈ ਕੇ ਆਓ। ਇਹ ਲੈ ਕੇ ਆਏ ਇੱਥੇ ਤੇ ਇੱਥੇ ਇਹਨਾਂ ਨੂੰ ਇੱਥੇ ਬਿਠਾ ਲਿਆ ਤੇ ਪਾਣੀ ਪਾ ਕੇ ਬੋਤਲਾਂ ਦੇ ਵਿੱਚ ਤੇ ਨਾਲ ਝੋਲੇ ਦੇ ਵਿੱਚ ਪਾ ਕੇ ਤੇ ਗੱਡੀ ਜਾਂਦੇ ਕੈਪਟਨ ਸਾਹਿਬ ਨੂੰ ਵੀ ਬਾਬਾ ਜੀ ਨੂੰ ਅਸੀਂ 10 ਮਿੰਟ ਖੜਨਾ, ਤੇ ਇਹਨੂੰ ਪੰਜ ਵੜ ਮੋੜ ਤੇ ਖੜ ਕੇ ਤੇ ਇੱਥੇ ਉੱਥੇ ਇਹਦੇ ਕੋਲ ਬੁਲਾਇਆ ਹੋਵੇ, ਨਹੀਂ ਤੇ ਤੇਰੇ ਤੇ ਚਿੱਟੇ ਦਾ ਪਰਚਾ ਕਰ ਦਾਂਗੇ ਤੇ ਤੂੰ ਬੋਲ ਵੀ ਮੈਂ ਸ਼ਰਾਬ ਪਿੰਡ ਪੰਜ ਵੜ ਦੇਣ ਜਾਣ ਡਿਆ ਹਾਂ। ਇਹ ਇਹਦੇ ਕੋਲੋਂ ਬੁਲਾ ਕੇ ਤੇ ਇੱਥੇ ਪਰਚਾ ਦਰਜ ਸ਼ਰਾਬ ਦਾ ਕਰਤਾ। ਸ਼ਰਾਬ ਦਾ ਪਰਚਾ ਕਰਕੇ ਤੇ ਇੱਥੇ ਜ਼ਮਾਨਤ ਕਰਕੇ, ਥਾਣਿਓਂ ਜ਼ਮਾਨਤ ਲੈ ਕੇ ਤੇ ਇਹਨੂੰ ਘਰ ਨੂੰ ਘੱਲਾਤਾ। ਇਹਨੇ ਵਿਚਾਰੇ ਨੇ ਇੰਨੀ ਚਿੰਤਾ ਕੀਤੀ ਵੀ ਮੇਰਾ ਜਿਹੜਾ ਵਾ, ਕਿਉਂਕਿ ਜਿਹੜਾ ਗੁਰੂ ਘਰ ਦਾ ਵਜ਼ੀਰ ਹੁੰਦਾ ਵਾ, ਉਹ ਤੇ ਜਦੋਂ ਇਹੋ ਜਿਹਾ ਕੋਈ ਇਲਜ਼ਾਮ ਲੱਗਦਾ ਵਾ, ਉਹਦਾ ਸਾਰਾ ਕਾਰੋਬਾਰ ਵੀ, ਉਹਦਾ ਜਿਹੜਾ ਆਪਣਾ ਚਿਹਰਾ ਮੋਹਰਾ ਹੁੰਦਾ ਵਾ, ਉਹ ਕਲੰਕਿਤ ਹੁੰਦਾ। ਇਹਨੇ ਬੜੀ ਉਸ ਗੱਲ ਤੇ ਚਿੰਤਾ ਕੀਤੀ। ਜਦੋਂ ਇਹਨਾਂ ਨੇ ਸਿੰਘਾਂ ਦੇ ਨਾਲ ਸੰਪਰਕ ਕੀਤਾ ਤੇ ਫਿਰ ਅਸੀਂ ਇੱਥੇ ਆਏ ਰਾਤ। ਜਦੋਂ ਅਸੀਂ ਏਐਸਆਈ ਰਾਮ ਸਿੰਘ ਆ, ਜਿਹਨੇ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਵਾ, ਉਹਨੂੰ ਜਦੋਂ ਅਸੀਂ ਪੁੱਛਿਆ ਤੇ ਉਹਨੇ ਆਖਿਆ ਵੀ ਮੈਨੂੰ ਉੱਚ ਅਧਿਕਾਰੀ ਅਫਸਰਾਂ ਨੇ ਕਿਹਾ, ਜੋ ਮੈਨੂੰ ਕਹਿਣਗੇ ਮੈਂ ਉਹ ਕਰਨਾ, ਭਾਵੇਂ ਉਹ ਸਹੀ ਆ ਭਾਵੇਂ ਗਲਤ ਆ। ਤੇ ਜਦੋਂ ਹੁਣ ਅੱਜ ਸਾਰੇ ਅਸੀਂ ਇਕੱਠ ਕਰਕੇ ਅਸੀਂ ਅਫਸਰਾਂ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਬੰਦੇ ਨੂੰ ਡਿਸਮਿਸ ਕੀਤਾ ਜਾਵੇ। ਹੁਣ ਸਾਨੂੰ ਐਸਐਚਓ ਵਿਰਦੀ ਸਾਹਿਬ, ਐਸਐਚਓ ਸਾਹਿਬ ਮਿਲੇ ਆ, ਉਹਨਾਂ ਨੇ ਸਾਨੂੰ ਕਿਹਾ ਉਹ ਜਿਹੜੀ ਇਹ ਨਸ਼ਾ ਵੇਚਣ ਵਾਲਿਆਂ ਦੀ ਇੱਕ ਲਿਸਟ ਆ ਜਿਹੜੀ ਆਈ ਆ, ਉਹਦੇ ਵਿੱਚ ਆਂਹਦੇ ਵੀ ਇਹਦੇ ਨਾਂ ਦਾ ਹੀ ਕਾਲਾ ਸਿੰਘ, ਇਹਨੂੰ ਬਾਬਾ ਕਾਲਾ ਸਿੰਘ ਪਿੰਡ ਆਂਹਦੇ ਆ, ਨਾਂ ਜਸਬੀਰ ਸਿੰਘ ਆ, ਪੁੱਤਰ ਮਹਿੰਦਰ ਸਿੰਘ। ਤੇ ਉਹ ਕਾਲਾ ਸਿੰਘ ਹੀ ਹੋਰ ਆ, ਉਹ ਨਸ਼ੇ ਦਾ ਕੰਮ ਕਰਦਾ। ਤੇ ਉਹ ਬੰਦੇ ਦੇ ਨਾਂ ਤੇ ਆਂਹਦੇ ਭੁਲੇਖੇ ਨਾਲ ਆਏ ਆ। ਐਸਐਚਓ ਸਾਹਿਬ ਕਹਿੰਦੇ ਆ ਵੀ ਉਹ ਬੰਦੇ ਨੇ ਜਿਹਨੇ ਲਿਆਂਦਾ, ਏਐਸਆਈ ਨੇ ਭੁਲੇਖੇ ਨਾਲ ਆਏ ਆ। ਪਰ ਹੈਰਾਨਗੀ ਦੀ ਗੱਲ ਆ ਵੀ ਉਹ ਜੇ ਭੁਲੇਖੇ ਨਾਲ ਆਏ ਆ, ਜਾਂ ਤੇ ਉਹ ਰਾਮ ਸਿੰਘ ਦਾ ਕੋਈ ਰਿਸ਼ਤੇਦਾਰ ਆ, ਜਾਂ ਉਹਦਾ ਜਿਹੜਾ ਨਸ਼ਾ ਵੇਚ ਰਿਹਾ ਉਹ ਬੰਦਾ, ਉਹ ਉਹਦੇ ਨਾਲ ਸੰਬੰਧ ਆ, ਉਹ ਰਾਮ ਸਿੰਘ ਦਾ ਵੀ ਨਾਲ ਹਿੱਸਾ ਹੈ। ਉਹਨੂੰ ਛੱਡ ਕੇ ਤੇ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਆ ਉਹਦੇ ਤੇ ਪਾ ਰਹੇ ਆ। ਉਲਟਾ ਇਹਦੇ ਕੋਲ ਪੈਸੇ ਵੀ ਲੈ ਲਏ, ਇਹ ਤੇ ਸ਼ਰਾਬ ਦਾ ਪਰਚਾ ਵੀ ਦਰਜ ਕਰਤਾ। ਤੇ ਜਦੋਂ ਅਸੀਂ ਆਣ ਕੇ ਪੁੱਛਿਆ ਤੇ ਫਿਰ ਉਹ ਸਾਫ਼ ਸੁਥਰੇ ਆ, ਉਹ ਆਂਦੇ ਸਾਨੂੰ ਉੱਚੇ ਅਫਸਰਾਂ ਨੇ ਕਿਹਾ।
ਬਾਬਾ ਜੀ, ਜਿਸ ਤਰ੍ਹਾਂ ਪੰਜਾਬ ਸਰਕਾਰ ਕਹਿ ਰਹੀ ਆ ਵੀ ਨਸ਼ਾ ਮੁਕਤ ਪੰਜਾਬ ਬਣਾਉਣਾ, ਜੇ ਇਸੇ ਤਰ੍ਹਾਂ ਹੀ ਵੀ ਜਾਇਜ਼ ਨਜਾਇਜ਼ ਹੁੰਦਾ ਰਿਹਾ, ਜਿਹੜੇ ਜਾਇਜ਼ ਨੇ ਉਹ ਬੰਦੇ ਤੇ ਪਰਚਾ ਨਾ ਹੋਇਆ ਤੇ ਨਜਾਇਜ਼ ਦਾ ਪਰਚਾ ਕਰ ਦਿੱਤਾ, ਫਿਰ ਕਿਵੇਂ ਨਸ਼ਾ ਮੁਕਤ ਪੰਜਾਬ ਹੋਊਗਾ?
ਨਸ਼ਾ ਮੁਕਤ ਓਨਾ ਚਿਰ ਨਹੀਂ ਹੋ ਸਕਦਾ ਜਿੰਨਾ ਪੁਲਿਸ ਦੇ ਵਿੱਚੋਂ ਤੇ ਪੁਲਿਸ ਦੀਆਂ ਅਫਸਰਾਂ ਦੇ ਵਿੱਚੋਂ ਕਾਲੀਆਂ ਭੇਡਾਂ ਚੁਣੀਆਂ ਨਹੀਂ ਜਾਂਦੀਆਂ। ਜਿਹੜੀਆਂ ਰਾਮ ਸਿੰਘ ਵਰਗੀਆਂ ਕਾਲੀਆਂ ਭੇਡਾਂ ਵਾ, ਇਹਨਾਂ ਦੇ ਹੀ ਨਸ਼ਾ ਵੇਚਣ ਵਾਲੇ ਬੰਦੇ ਆ। ਜਿੰਨਾ ਚਿਰ ਇਹ ਬੰਦੇ ਸਾਫ਼ ਨਹੀਂ ਹੁੰਦੇ, ਇਹ ਡਿਸਮਿਸ ਕਰਕੇ ਘਰ ਨੂੰ ਨਹੀਂ ਘੱਲੇ ਜਾਂਦੇ, ਓਨਾ ਚਿਰ ਨਸ਼ਾ ਮੁਕਤ ਕਿਸ ਤਰ੍ਹਾਂ ਹੋ ਜਾਊਗਾ? ਇਹ ਡੀਂਗਾਂ ਮਾਰੀ ਜਾਂਦੀ, ਸਰਕਾਰ ਵੀ ਮਾਰੀ ਜਾਂਦੀ, ਅਫਸਰ ਵੀ ਉੱਤੋਂ ਮਾਰੀ ਜਾਂਦੇ ਆ। ਤੇ ਜਿਹੜਾ ਆਹ ਕੁਝ ਇੱਥੇ ਹੋਣ ਡਿਆ ਜੇ, ਅੱਤਵਾਦ ਦੇ ਸਮੇਂ ਵੀ ਇਸ ਤਰ੍ਹਾਂ ਹੁੰਦਾ ਸੀ ਵੀ ਬੰਦਾ ਕੋਈ ਚੁੱਕਿਆ ਕਰਨ ਵਾਲਾ ਕੋਈ, ਉਹਦੀ ਲਾਸ਼ ਹੀ ਮਿਲਦੀ ਸੀ ਸੜਕ ਦੇ ਉੱਤੇ। ਤੇ ਅੱਜ ਆ ਫੇਰ ਦੁਬਾਰੇ ਵੇਖਣ ਨੂੰ ਮਿਲਿਆ ਵਾ ਸਾਨੂੰ ਜੋ ਕਿ ਐਸਐਚਓ ਨੇ ਵੀ ਮੰਨ ਲਿਆ, ਅਸਲੀਅਤ ਹੋ ਗਈ ਆ ਸਾਰਿਆਂ ਦੇ ਸਾਹਮਣੇ ਕਿ ਇਹਨੂੰ ਇੱਕ ਨਜਾਇਜ਼ ਲਿਆਂਦਾ ਗਿਆ। ਨਜਾਇਜ਼ ਹੁਣ ਕਹਿੰਦੇ ਆ ਵੀ ਅਸੀਂ ਪਰਚਾ ਵੀ ਕੈਂਸਲ ਕਰ ਦਿਆਂਗੇ ਤੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਐਸਆਈ ਤੇ, ਪਰ ਅਸੀਂ ਅਫਸਰਾਂ ਨੂੰ ਪਹੁੰਚ ਵੀ ਕਰਾਂਗੇ। ਜੇ ਸਾਨੂੰ ਲੋੜ ਪਈ ਐਸਐਸਪੀ ਦੇ ਦਫ਼ਤਰ ਦੇ ਅਗਾੜੀ ਦਰੀਆਂ ਵਿਛਾਉਣ ਦੀ, ਦਰੀਆਂ ਵਿਛਾਵਾਂਗੇ। ਇਹੋ ਜਿਹੇ ਬੰਦੇ ਨੂੰ, ਰਾਮ ਸਿੰਘ ਵਰਗੇ ਨੂੰ ਡਿਸਮਿਸ ਕਰਕੇ ਘਰ ਨੂੰ ਘੱਲਣਾ ਚਾਹੀਦਾ ਤੇ ਜਿਹੜੀਆਂ ਦੂਜੀਆਂ ਕਾਲੀਆਂ ਭੇਡਾਂ ਇਹੋ ਜਿਹੀਆਂ ਪੁਲਿਸ ਮਹਿਕਮੇ ਨੂੰ ਬਦਨਾਮ ਕਰਦੀਆਂ, ਉਹਨਾਂ ਨੂੰ ਨੱਥ ਪਵੇ।
ਮੈਂ ਕੈਪਟਨ ਸਰਜੀਤ ਸਿੰਘ।
ਕਿਹੜਾ ਪਿੰਡ ਜੀ?
ਭੁੱਚਰ ਕਲਾਂ।
ਅੱਜ ਥਾਣੇ ਦੇ ਵਿੱਚ ਇਕੱਠ ਕੀਤਾ ਗਿਆ, ਕੀ ਗੱਲ ਹੈ ਜੀ?
ਇਹ ਜੀ ਮੇਰੇ ਛੋਟੇ ਭਰਾ ਨੂੰ ਉਹਨਾਂ ਨੇ ਫੜ ਕੇ ਲਿਆਂਦਾ ਸੀ 14 ਤਰੀਕ ਨੂੰ। ਤੇ ਇਹਨੂੰ ਆਂਦੇ ਚਿੱਟੇ ਹੀ ਖੜਿਆ। ਬਾਅਦ ਦੇ ਵਿੱਚ ਅਸੀਂ ਆਏ ਆ, ਆਣ ਕੇ ਤੇ ਇਹਨਾਂ ਨੇ ਸਾਨੂੰ ਰਾਤ ਨੂੰ 10 ਵਜੇ ਦੇ ਦਿੱਤਾ। ਸਾਡੇ ਤੋਂ ਲਿਖਾ ਲਿਆ ਵੀ ਇਹਨੂੰ ਲੈ ਕੇ ਸੀਆਈਏ ਸਟਾਫ ਉਥੋਂ ਗੇੜਾ ਦਵਾ ਕੇ ਲਿਆ ਕੇ ਤੇ ਦੱਸਤਾ ਵੀ ਇਹਦੇ ਤੋਂ ਕੋਈ ਨਹੀਂ ਆ ਤੇ ਇਹਨੂੰ ਤੁਸੀਂ ਲੈ ਜਾਓ, ਸਾਡੇ ਤੋਂ ਲਿਖਾਇਆ ਇਹਨਾਂ ਨੇ। ਤੇ ਮੁੜ ਕੇ ਇਹਨਾਂ ਬੰਦਾ ਦੇ ਦਿੱਤਾ। ਇਹਨਾਂ ਫਿਰ 15 ਜਾਂ 16 ਤਰੀਕ ਨੂੰ ਫੇਰ ਉਹਨੂੰ ਬੁਲਾਇਆ, ਮੇਰੇ ਭਰਾ ਨੂੰ, ਜਸਵੀਰ ਸਿੰਘ ਨੂੰ, ਬਾਬਾ ਜੀ ਨੂੰ। ਤੇ ਲਿਆ ਕੇ ਇੱਥੇ ਮੈਂ ਨਾਲ ਆਇਆ ਆ ਤੇ ਕੋਈ ਗੱਲਬਾਤ ਨਹੀਂ। ਤੇ ਮੈਨੂੰ ਇੱਥੇ ਬਿਠਾ ਗਏ ਆ ਤੇ ਇਹਨੂੰ ਲੈ ਕੇ ਬਾਬਾ ਜੀ ਨੂੰ ਉੱਥੇ ਪੰਜ ਵੜ ਮੋੜ ਤੇ ਉੱਥੇ ਜਾ ਕੇ ਤੇ ਪਾਣੀ ਦੀਆਂ ਬੋਤਲਾਂ ਭਰ ਕੇ ਨਾ ਥਾਣਿਓਂ ਖੜੀਆਂ ਨੇ ਤੇ ਉੱਥੇ ਜਾ ਕੇ ਤੇ ਸ਼ਰਾਬ ਦਾ ਮਤਲਬ ਕੇਸ ਬਣਾਤਾ।
ਇਹ ਗ੍ਰੰਥੀ ਸਿੰਘ ਨੇ?
ਇਹ ਗ੍ਰੰਥੀ ਸਿੰਘ, ਇਹਨਾਂ ਨੂੰ 35 ਸਾਲ ਹੋ ਗਏ ਗੁਰਦੁਆਰਾ ਸਾਹਿਬ ਕੰਮ ਕਰਦੇ।
ਇਹ ਕਿਹੜੇ ਪਿੰਡ ਗ੍ਰੰਥੀ ਨੇ?
ਇਹ ਪਹਿਲਾਂ ਧੁੰਨੀ ਸੀ 27 ਸਾਲ, ਹੁਣ ਭੰਡਾਲ ਪਿੰਡ ਆ। ਉੱਥੇ 5 ਸਾਲ ਹੋ ਗਏ ਭੰਡਾਲੀ ਆ ਹੁਣ ਇਹ। ਹਾਂਜੀ।
ਤੇ ਕੋਈ ਪੈਸੇ ਵੀ ਲੈ ਗਏ ਕਹਿੰਦੇ?
ਪੈਸੇ ਲੈ ਗਏ ਆ ਜੀ।
ਕਿੰਨੇ ਲਏ ਆ?
ਇਹਨਾਂ ਲਏ ਆਪਣੇ ਰਾਮ ਸਿੰਘ ਨੇ।
ਕਿੰਨੇ ਪੈਸੇ ਲਏ?
20,000 ਰੁਪਈਆ।
20,000 ਰੁਪਏ।
ਹਾਂ।
ਕੀ ਨਾਂ ਜੀ ਭਾਜੀ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਥਾਣੇ ਬੁਲਾਇਆ ਗਿਆ ਕਿ ਲਿਆਂਦਾ ਗਿਆ ਸੀ?
ਇਹ ਜੀ ਮੈਨੂੰ 14 ਤਰੀਕ ਨੂੰ ਲਿਆਂਦਾ ਗਿਆ।
ਕਿਹਨਾਂ ਵੱਲੋਂ ਲਿਆਂਦਾ ਗਿਆ ਸੀ?
ਇਹਦਾ ਏਐਸਆਈ ਰਾਮ ਸਿੰਘ ਨਾਲ ਅਮਰੀਕ ਸਿੰਘ ਆ। ਤੇ ਉਹਨਾਂ ਨੇ ਮੈਨੂੰ ਲਿਆਣ ਕੇ ਤੇ ਮੁੜ ਕੇ ਘਰ ਜਾ ਕੇ ਕਹਿੰਦੇ ਵੀ ਤੇਰੇ ਤੇ ਚਿੱਟੇ ਦਾ ਵੀ ਪਰਚਾ ਹੋਇਆ। ਤੇ ਮੁੜ ਕੇ ਇੱਥੇ ਲੈ ਮੋਹਤਬਰ ਬੰਦੇ ਆਏ ਆ, ਇੱਥੋਂ ਮੁੜ ਕੇ ਮੈਨੂੰ ਸੀਆਈਏ ਸਟਾਫ ਲੈ ਗਏ, ਉੱਥੋਂ ਘੁਮਾ ਫਿਰਾ ਕੇ ਰਾਤ ਨੂੰ ਮੈਨੂੰ ਬੰਦਿਆਂ ਦੇ ਹਵਾਲੇ ਕਰਤਾ, ਬੰਦਿਆਂ ਦੇ ਆਪਣੇ ਵੀ ਮੋਹਤਬਰਾਂ ਦੇ ਇਹ ਹਵਾਲੇ ਕਰਕੇ ਉਦੋਂ ਬਾਅਦ ਚ ਵੀ ਅਗਲੇ ਦਿਨ ਫੇਰ ਇਹਨਾਂ ਬਿਆਨ ਲਏ ਆ ਤੇ ਮੁੜ ਕੇ ਤੀਜੇ ਦਿਨ ਫੇਰ 16 ਤਰੀਕ ਨੂੰ ਆਂਦੇ ਵੀ ਤੁਹਾਡਾ ਕੋਈ ਇੱਕ ਬਿਆਨ ਲਿਖਣ ਵਾਲਾ, ਆਣ ਕੇ ਤੇ ਬਿਆਨ ਜਿਹੜਾ ਵਾ ਲੈ ਲਓ, ਦੇ ਕੇ ਜਾਓ ਤੇ ਨਾਲ ਆਪਣਾ ਵੀ ਤੁਹਾਡਾ ਮੋਬਾਈਲ ਇੱਥੇ ਸਾਡੇ ਕੋਲ ਜਮ੍ਹਾਂ ਤੋਂ ਲੈ ਜਾਓ।
ਉਹ ਮੁੜ ਕੇ ਇਹਨਾਂ ਨੇ ਕੋਈ ਮਣ ਚਲਾ ਕੇ ਮਗ ਚਲਾ ਕੀ ਜਾਂਦੇ ਆ, ਉਹ ਉਹਨਾਂ ਭਰ ਕੇ ਤੇ ਨਾਲ ਹੀ ਇੱਕ ਮੇਰੀ ਫੋਟੋ ਲਾਈ ਆ ਵੀਰ ਜੀ ਹੋਣੀ ਲਾਈ। ਮੇਰੇ ਨਾਲ ਕੈਪਟਨ ਸਾਹਿਬ ਆਏ ਆ ਸਾਡੇ ਵੱਡੇ ਵੀ ਆਪਣੇ ਤਾਇਆ ਜੀ ਦੇ ਪੋਤੇ ਆ ਸਰਜੀਤ ਸਿੰਘ ਉਹਨਾਂ ਦਾ ਨਾਂ। ਤੇ ਇਹਨਾਂ ਨੂੰ ਉਹਨਾਂ ਨੇ ਆਖਿਆ ਵੀ ਤੁਸੀਂ ਇੱਥੇ ਬਹੋ, ਅਸੀਂ ਆ ਗਏ ਬਸ 10 ਮਿੰਟਾਂ 'ਚ। ਮੈਨੂੰ ਬਹਾ ਕੇ ਗੱਡੀ ਜਾ, ਉੱਥੋਂ ਗੱਡੀ 'ਚੋਂ ਬਾਹਰ ਖੜਿਆ ਨਾ, ਅਲਟੋ ਗੱਡੀ ਇਹਦੀ ਆਪਦੀ ਰਾਮ ਸਿੰਘ ਦੀ, ਨਾਲ ਅਮਰੀਕ ਸਿੰਘ ਆ ਤੇ ਨਾਲ ਇਹ ਰਾਮ ਸਿੰਘ ਆ, ਇੱਕ ਬੀਬੀ ਆ ਮੁਲਾਜ਼ਮ ਨਾਲ ਤੇ ਇੱਕ ਨਾਲ ਜਿਹਨੇ ਵੀਡੀਓ ਬਣਾਈ ਉਹਦੇ ਨਾਂ ਦਾ ਨਹੀਂ ਮੈਨੂੰ ਪਤਾ ਵੀ ਕਿਹੜਾ ਵਾ।
ਵੀਡੀਓ ਤੁਹਾਡੇ ਤੋਂ ਜ਼ਬਰਦਸਤੀ ਬਣਵਾਈ ਗਈ ਹੈ?
ਜ਼ਬਰਦਸਤੀ ਮੈਨੂੰ ਗੱਡੀ ਜਾਂਦੇ ਆ ਵੀ ਬਾਬਾ ਤੇਰਾ ਬਚਾ ਤਾਂ ਨਹੀਂ ਤੇ ਤੇਰਾ ਪਰਚਾ ਹੋ ਜਾਣਾ ਈ, ਤੇਰੇ 1.5 ਸਾਲ ਚ ਜ਼ਮਾਨਤ ਨਹੀਂ ਹੋਣੀ ਤੇ ਆ ਤੇਰਾ ਸਾਲ ਬਾਅਦ 2200 ਰੁਪਿਆ ਤੈਨੂੰ ਜੁਰਮਾਨਾ ਪੈਣਾ ਸਾਰਾ ਸਾਲ ਬਾਅਦ। ਤੇ ਤੂੰ ਇੰਜ ਕਰੀ ਵੀ ਉੱਥੇ ਮੈਨੂੰ ਆਖੀ ਵੀ ਮੈਂ ਪੁੱਛੂੰਗਾ ਵੀ ਝੋਲੇ 'ਚ ਕੀ ਆ ਤੇ ਤੂੰ ਆਖੀ ਬਾਬਾ ਸ਼ਰਾਬ ਆ। ਤੇ ਮੈਂ ਆਖਣਾ ਕਿੱਥੇ ਲੈ ਕੇ ਚੱਲੇ ਆ ਤੇ ਤੂੰ ਆਖੀ ਵੀ ਇਹ ਸ਼ਰਾਬ ਜਿਹੜੀ ਆ ਵੀ ਮੈਂ ਪੰਜ ਵੜ ਦੇਣ ਚੱਲਿਆ।
ਕੋਈ ਪੁਰਾਣਾ ਕੇਸ ਤੁਹਾਡੇ ਤੋਂ ਕੋਈ ਨਸ਼ੇ ਪੱਤੇ ਦਾ ਹੈਗਾ?
ਨਾ ਜੀ, ਨਸ਼ੇ ਪੱਤੇ ਦਾ ਮੇਰੇ ਤੇ ਕੋਈ ਕੇਸ ਨਹੀਂ।
ਤੁਸੀਂ ਸ਼ੁਰੂ ਤੋਂ ਗੁਰੂ ਗ੍ਰੰਥ ਸਾਹਿਬ?
ਮੈਨੂੰ ਜੀ 99 ਦਾ ਮੈਂ ਮੈਟ੍ਰਿਕ ਕੀਤੀ ਆ ਤੇ 93 ਤੋਂ ਲੈ ਕੇ ਤੇ 20 ਤੱਕ ਮੈਂ ਧੁੰਨੀ ਗੁਰਦੁਆਰੇ ਸੇਵਾ ਕੀਤੀ 27 ਸਾਲ। ਉਦੋਂ ਬਾਅਦ ਚ ਮੈਂ 2-4 ਸਾਲ ਬਾਬਾ ਗੁਰਬਚਨ ਸਿੰਘ ਜੀ ਦਲ ਬਾਬਾ ਬਿਧੀ ਚੰਦ ਜੀ ਉਹਨਾਂ ਦੇ ਨਾਲ ਮੈਂ ਰਿਹਾ, ਉੱਥੇ ਖੰਡਾ ਪਾਠ ਦੇ ਨਗਰਾਂ 'ਚ ਜਾਂਦਾ ਰਿਹਾ। ਜਦੋਂ ਮੈਂ ਧੁੰਨਾ ਤੋਂ ਗੁਰਦੁਆਰੇ ਉਹ ਘਰ ਆ ਗਿਆ। ਹੁਣ ਮੈਨੂੰ 2 ਸਾਲ ਹੋ ਗਏ ਆ, 22 ਤੋਂ ਲੈ ਕੇ ਤੇ ਆਪਣੇ 16 ਤਰੀਕ ਤੱਕ ਜਿਹੜਾ ਵੀ 14 ਤਰੀਕ ਤੱਕ ਮੈਂ ਭੰਡਾਲੀ ਸੇਵਾ ਕੀਤੀ ਆ 2 ਸਾਲ।
ਹੁਣ SHO ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਐਸਐਚਓ ਸਾਹਿਬ ਇਹੋ ਵਿਸ਼ਵਾਸ ਦਵਾਉਂਦੇ ਆ ਵੀ ਜੋ ਤੁਹਾਡੇ ਨਾਲ ਹੋਇਆ ਨਿਹੱਕ ਹੋਇਆ ਵਾ ਤੇ ਤੁਹਾਨੂੰ ਜਿਹੜਾ ਵਾ ਨਿਆਂ ਦਵਾਇਆ ਜਾਊਗਾ। ਤੇ ਨਿਆਂ ਸਾਨੂੰ ਦੋਵੇਂ ਸਾਡੀ ਕਿਰਦਾਰ ਕੁਸ਼ੀ ਹੋਈ ਆ, ਬਾਣੇ ਵਾਲੇ ਅਸੀਂ ਸਿੰਘ ਆ। ਸਾਡੇ ਨਾਲ ਧੱਕਾ ਕੀ।
ਕੋਈ ਨਹੀਂ ਬਾਬਾ ਜੀ, ਹੌਸਲਾ ਰੱਖੋ ਬੜੀ।